ਕਿਉਂਕਿ ਟਾਈਮ ਸਾਡੇ ਕੋਲ ਘੱਟ ਹੈ ਤਾਂ ਕਿਉਂਕਿ ਸਮਾਂ ਬਹੁਤ ਘੱਟ ਹੈ ਆਪਣੇ ਕੋਲ, ਤਾਂ ਗੱਲ ਆਪਾਂ ਮੇਨ ਤੇ ਆਉਂਦੇ ਆ। ਮੇਨ ਗੱਲ ਆਪਣੀ ਇਹ ਹੈਗੀ ਹੈ ਕਿ ਆਪਾਂ ਪੰਜਾਬ ਪੱਧਰ ਤੇ ਜਿਹੜੇ ਧਰਨੇ ਮੁਜ਼ਾਹਰੇ ਕੀਤੇ ਆ, ਚਾਹੇ ਅਨੰਦਪੁਰ ਸਾਹਿਬ ਕੀਤਾ ਹੈ ਦੋ ਮਾਰਚ ਨੂੰ ਜਿਹੜਾ ਆਪਾਂ ਸੰਗਰੂਰ ਕੀਤਾ ਸੀ, ਤੇਈ ਮਾਰਚ ਨੂੰ ਜਿਹੜਾ ਸ਼ਹੀਦੀ ਦਿਹਾੜਾ ਸੀ ਭਗਤ ਸਿੰਘ ਦਾ, ਉਹਦਾ ਆਪਾਂ ਜਾਂ ਸੰਗਰੂਰ ਵਿੱਚ ਸੀਐਮ ਦਾ ਵਿਰੋਧ ਕੀਤਾ ਸੀ, ਉਹਦੀ ਮੀਟਿੰਗ ਉੱਥੋਂ ਚੱਲਿਆ। ਅਨੰਦਪੁਰ ਪੱਚੀ ਮਈ ਦਾ ਜਿਹੜਾ ਧਰਨਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਉਹ ਮੀਟਿੰਗ ਮਿਲੀ ਹੈ ਪੰਜ ਜੂਨ ਦੀ। ਪੰਜ ਜੂਨ ਨੂੰ ਚੱਲਿਆ, ਮੁਲਤਵੀ ਕਰਕੇ ਇਹਨਾਂ ਬਾਰਾਂ ਜੂਨ ਦੀ ਕੀਤੀ ਹੈ। ਬਾਰਾਂ ਨੂੰ ਛੱਡ ਕੇ ਇਹਨਾਂ ਅਠਾਰਾਂ ਦੀ ਕੀਤੀ ਹੈ। ਮੁਲਤਵੀ ਕਰ ਕਰਕੇ ਆਪਾਂ ਨੂੰ ਲਗਭਗ ਇੱਕ ਡੇਢ ਮਹੀਨਾ ਇਹਨਾਂ ਲੰਘਾਇਆ। ਫਿਰ ਆਪਣਾ ਜਿਹੜਾ ਧਰਨਾ ਸੀ ਪੰਦਰਾਂ ਜੂਨ ਦਾ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਵਿੱਚ ਬਹੁਤ ਵਧੀਆ ਧਰਨਾ ਸੀ ਆਪਣਾ, ਬਹੁਤ ਵਧੀਆ ਮੰਗਾਂ ਸੀ ਆਪਣੇ ਕੋਲ ਤੇ ਆਪਣੇ ਕੋਲ ਕੇਡਰ ਵੀ ਬਹੁਤ ਵਧੀਆ ਸੀ। ਕੇਡਰ ਦਾ ਰਿਸਪੌਂਸ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਜ਼ੋਰ ਲਾਇਆ। ਤੁਹਾਡੇ ਇੱਕ ਦੋ ਸਾਥੀ ਹੈਗੇ ਜਿਹੜੇ ਇੰਗਲਿਸ਼ ਦੇ ਵਿੱਚ ਮੇਰੇ ਨਾਲ ਡੇਲੀ ਐਕਟੀਵਿਟੀ ਕਰਦੇ ਆ, ਉਹਨਾਂ ਦਾ ਨਾਮ ਹੈ ਸੈਲ ਸਰ, ਤਾਂ ਬਹੁਤ ਵਧੀਆ ਉਹ ਤੁਹਾਡੇ ਡ੍ਰੀਮ ਇੰਸਟੀਚਿਊਟ ਦੇ ਵਿੱਚ ਹਰ ਇੱਕ ਐਕਟੀਵਿਟੀ ਪਾਉਂਦੇ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਹੀ ਧੰਨਵਾਦ ਹੋ ਜਿਹੜੇ ਫੰਡ ਕਰਦੇ ਹੋ। ਤੁਹਾਨੂੰ ਬਿਲਕੁਲ ਸਾਰੇ ਸੂਝਵਾਨ ਹੋ, ਤੁਹਾਨੂੰ ਵੀ ਪਤਾ ਹੈ ਵੀ ਫੰਡ ਦੀ ਲੋੜ ਬੜੀ ਹੁੰਦੀ ਹੈ। ਚਲੋ ਇਹ ਗੱਲਾਂ ਆਪਣੀਆਂ ਬਾਅਦ ਦੀਆਂ ਨੇ। ਤਾਂ ਆਪਣਾ ਜਿਹੜਾ ਮੈਟਰ ਹੈ ਪੰਜ ਜੂਨ ਨੂੰ, ਬਾਰਾਂ ਜੂਨ ਨੂੰ ਤੇ ਅਠਾਰਾਂ ਜੂਨ ਨੂੰ, ਇਹ ਆਪਣੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਮੁਲਤਵੀ ਹੋਈਆਂ। ਤਾਂ ਮੀਟਿੰਗਾਂ ਲਗਾਤਾਰ ਮੁਲਤਵੀ ਹੋਈਆਂ, ਉਹਦਾ ਕਾਰਨ ਕੀ ਹੈ ਵੀ ਸਰਕਾਰ ਆਪਣੇ ਨਾਲ ਮੀਟਿੰਗਾਂ ਨਹੀਂ ਕਰਨਾ ਚਾਹੁੰਦੀ। ਦੇਣਾ ਤਾਂ ਚਾਹੁੰਦੀ ਹੈ ਕੁਛ ਨਾ ਕੁਛ, ਇਹ ਗੱਲ ਕਲੀਅਰ ਹੈ, ਪਰ ਥੋੜਾ ਜਿਹਾ ਲੇਟ ਕਰਨਾ ਚਾਹੁੰਦੀ। ਉਹਦੇ ਵਿੱਚ ਵੀ ਰੀਜਨ ਹੈ ਵੀ ਅਸੀਂ ਥੋੜਾ ਜਿਹਾ ਇਹਨਾਂ ਨੂੰ ਦੋ ਚਾਰ ਮਹੀਨੇ ਲਗਾ ਕੇ ਇਹਨਾਂ ਨੂੰ ਭਰਤੀ ਤਾਂ ਦੇ ਦਿਆਂਗੇ, ਪਰ ਦਿਆਂਗੇ ਅਸੀਂ ਥੋੜਾ ਜਿਹਾ ਆਪਣੇ ਵੋਟਾਂ ਲੈਣ ਦੇ ਕਾਰਨ। ਤੇ ਇਹ ਸਾਨੂੰ ਵੋਟਾਂ ਵੀ ਕਰਨ ਤੇ ਅਸੀਂ ਭਰਤੀ, ਵੋਟਾਂ ਅਸੀਂ ਤਾਂ ਹੀ ਕਰਾਂਗੇ ਜੇ ਅਸੀਂ ਜੁਆਇਨਿੰਗ ਪੱਤਰ ਜਾਂ ਨਿਯੁਕਤੀ ਪੱਤਰ ਲਵਾਂਗੇ ਤੇ ਅਸੀਂ ਵੇਖਾਂਗੇ ਵੀ ਸਾਨੂੰ ਲਟਕਾਇਆ ਤਾਂ ਨਹੀਂ, ਸਾਨੂੰ ਜਾਂ ਵੋਟਾਂ ਦੇ ਵਿੱਚ ਤਾਂ ਨਹੀਂ ਰਲਾਇਆ, ਉਸ ਤਰ੍ਹਾਂ ਅਸੀਂ ਵੋਟਾਂ ਕਰਾਂਗੇ। ਚਲੋ ਉਹ ਵੀ ਆਪਣਾ ਬਾਅਦ ਦਾ ਮੈਟਰ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਵੇਖੋ ਮੁਲਤਵੀ ਮੀਟਿੰਗਾਂ ਹੋਈਆਂ, ਉਹਦਾ ਆਪਾਂ ਨੂੰ ਸਾਰੇ ਪੰਜਾਬ ਨੂੰ ਬਿਲਕੁਲ ਰੋਸ਼ ਹੈ। ਤੇ ਕੱਲ ਆਪਾਂ ਇੱਕ ਨਾ ਮੀਟਿੰਗ ਜਲਾਲਾਬਾਦ ਦੇ ਵਿੱਚ ਰੱਖੀ ਹੋਈ ਹੈ। ਜਲਾਲਾਬਾਦ ਦੇ ਵਿੱਚ ਮੀਟਿੰਗ ਰੱਖੀ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਜਲਾਲਾਬਾਦ ਦੇ ਬੱਸ ਸਟੈਂਡ ਦੇ ਬਿਲਕੁਲ ਪਿਛਲੇ ਪਾਸੇ ਗੁਰਦੁਆਰਾ ਹੈ, ਗੁਰਦੁਆਰੇ ਦਾ ਨਾਮ ਹੈ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ।
ਹਾਂਜੀ ਸਾਥੀਓ, ਜਿਹੜਾ ਬਸ ਇੰਨੀ ਮੈਂ ਗੱਲ ਕਰਨੀ ਵੀ ਜਿਹੜਾ ਆਪਣੀ ਮੀਟਿੰਗ ਹੈ ਉਹ ਬਿਲਕੁਲ ਜਿਹੜਾ ਸਾਡਾ ਨਿਊ ਬੱਸ ਸਟੈਂਡ ਹੈ ਜਲਾਲਾਬਾਦ ਦੇ ਵਿੱਚ, ਉਸ ਬੱਸ ਸਟੈਂਡ ਦੇ ਬਿਲਕੁਲ ਨਾਲ ਗਲੀ ਬੈਕ ਸਾਈਡ ਬੱਸ ਸਟੈਂਡ ਤੇ ਜਾਂਦੀ ਹੈ ਕਮਰੇ ਵਾਲਾ ਰੋਡ ਤੇ। ਤੁਸੀਂ ਥੋੜਾ ਬਹੁਤ ਜਦੋਂ ਕਮਰੇ ਵਾਲਾ ਨੂੰ ਤੁਰਦੇ ਹੋ ਤਾਂ ਉੱਥੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ। ਮੈਂ ਦੁਬਾਰਾ ਤੋਂ ਰਿਪੀਟ ਕਰ ਦਿਆਂ, ਕਮਰੇ ਵਾਲਾ ਰੋਡ ਤੇ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਹੈ ਜੀ। ਉੱਥੇ ਜਿਹੜੀ ਆਪਣੀ ਕੱਲ੍ਹ ਜਿਹੜੀ ਹੈ ਉਹ ਮੀਟਿੰਗ ਹੈਗੀ ਹੈ ਤੇ ਤੁਸੀਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਇੱਕ ਪਹੁੰਚਣਾ ਤੇ ਟਾਈਮ ਜਿਹੜੀ ਉਹ ਸਰ ਤੁਹਾਡੇ ਨਾਲ।
ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਕਿੱਥੇ ਪਹੁੰਚਣਾ ਤੁਸੀਂ। ਕੱਲ੍ਹ ਹੈ ਆਪਣੀ ਮੀਟਿੰਗ। ਮੀਟਿੰਗ ਦੇ ਵਿੱਚ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ, ਕਿਉਂਕਿ ਇਹ ਮੀਟਿੰਗ ਤੁਹਾਡੀ ਅਹਿਮ ਹੋਣ ਜਾ ਰਹੀ ਹੈ। ਇਹਦੇ ਵਿੱਚ ਤੁਹਾਨੂੰ ਪਤਾ ਲੱਗਣਾ ਵੀ ਹੁਣ ਆਪਾਂ ਕਰਨਾ ਕੀ ਅੱਗੇ, ਅੱਗੇ ਦੀ ਜਿਹੜੀ ਰਣਨੀਤੀ ਆਪਾਂ ਤਿਆਰ ਕਰਨੀ ਹੈ। ਵੇਖੋ, ਮੀਟਿੰਗਾਂ ਮੁਲਤਵੀ ਹੋਈਆਂ, ਜਿਹੜਾ ਵੀ ਤੁਹਾਡਾ ਸਟੈਂਡ ਹੋਵੇਗਾ ਕੱਲ੍ਹ, ਉਹ ਤੁਹਾਡਾ ਬਿਲਕੁਲ ਸਿਰ ਮੱਥੇ ਹੋਊਗਾ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਨਵੇਂ ਬੱਸ ਸਟੈਂਡ ਦੇ ਵਿੱਚ ਤੁਸੀਂ ਅ, ਪਿਛਲੇ ਪਾਸੇ ਗੁਰਦੁਆਰਾ ਸਾਹਿਬ ਹੈ, ਉੱਥੇ ਪਹੁੰਚਣਾ। ਮੇਰਾ ਨੰਬਰ ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ। ਜੇ ਤੁਹਾਨੂੰ ਕੋਈ ਦਿੱਕਤ ਹੋਵੇ ਉਹਦੇ ਤੇ ਤੁਸੀਂ ਬਿਲਕੁਲ ਸੰਪਰਕ, ਅੱਗੇ ਦੋ ਮਿੰਟ ਤੁਹਾਡੇ ਨਾਲ ਨਛੱਤਰ ਸਰ ਲਾਉਣਗੇ।
ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਸਾਥੀਓ। ਤਾਂ ਜਿਵੇਂ ਜਸਵੰਤ ਨੇ ਤੁਹਾਡੇ ਨਾਲ ਗੱਲ ਕਰ ਹੀ ਲਈ ਆ ਕਿ ਆਪਣਾ ਜਿਹੜਾ ਇੱਥੇ ਇਕੱਠੇ ਹੋਣ ਦਾ ਮੁੱਖ ਰੀਜ਼ਨ ਆ, ਤਾਂ ਉਹ ਰੀਜ਼ਨ ਇਹ ਆ ਕਿ ਸਰਕਾਰ ਪਿਛਲੇ ਤਿੰਨ ਸਾਲ ਤੋਂ ਜਿਹੜੀਆਂ ਪੋਸਟਾਂ ਨੇ ਉਹ ਆਪਣਾ ਨੂੰ ਬਿਲਕੁਲ ਨਹੀਂ ਦੇ ਰਹੀ। ਔਰ ਪੋਸਟਾਂ ਦੇਣੀਆਂ ਤਾਂ ਬੜੀ ਬਾਅਦ ਦੀ ਗੱਲ ਆ, ਜਦੋਂ ਵੀ ਆਪਾਂ ਕੋਈ ਸਟਰਗਲ ਲੜਦੇ ਆ, ਪ੍ਰੋਟੈਸਟ ਕਰਦੇ ਆ, ਜਿਵੇਂ ਆਪਾਂ ਸੰਗਰੂਰ ਕੀਤਾ, ਅਨੰਦਪੁਰ ਕੀਤਾ, ਲੁਧਿਆਣੇ ਕੀਤਾ, ਉਸ ਤੋਂ ਬਾਅਦ ਮੀਟਿੰਗਾਂ ਦੇ ਕੇ, ਮਤਲਬ ਮੀਟਿੰਗਾਂ ਇੱਕ ਆਪਣੇ ਕੋਲ ਰਾਹ ਹੁੰਦਾ ਆਪਣਾ ਗੱਲਬਾਤ ਕਰਨ ਦਾ, ਜਿਹਦੇ ਨਾਲ ਆਪਾਂ ਸਰਕਾਰ ਦੇ ਨਾਲ ਡਾਇਲੋਗ 'ਚ ਆ ਸਕਦੇ ਆ। ਤਾਂ ਉਹ ਆਪਦੇ ਉਸ ਰਾਹ ਤੋਂ ਹੀ ਭੱਜ ਰਹੇ ਆ। ਮਤਲਬ ਕਿ ਚਲੋ ਆਪਾਂ ਨੂੰ ਮੀਟਿੰਗ ਵੀ ਦੇ ਰਹੇ। ਜਦੋਂ ਲੁਧਿਆਣੇ ਆਪਾਂ ਪ੍ਰੋਟੈਸਟ ਕਰਕੇ ਆਏ ਤਾਂ ਇਹਨਾਂ ਨੇ ਅਠਾਰਾਂ ਤਰੀਕ ਦੀ ਸਿੱਖਿਆ ਮੰਤਰੀ ਸੀਐਮ ਲੈਵਲ ਦੀ ਮੀਟਿੰਗ ਦਿੱਤੀ ਸੀ, ਦੋਵੇਂ ਮੀਟਿੰਗਾਂ ਤੋਂ ਭੱਜ ਗਏ। ਕਹਿੰਦੇ ਅਸੀਂ ਤੁਹਾਨੂੰ ਮੀਟਿੰਗ ਤੱਕ ਵੀ ਨਹੀਂ ਦੇਣੀ। ਮਤਲਬ ਇਹ ਹਿਸਾਬ ਲਾ ਲਓ ਕਿ ਜਿਹੜੀ ਸਰਕਾਰ ਆਪਾਂ ਨੂੰ ਇੱਕ ਮੀਟਿੰਗ ਜਾਂ ਬੈਠਣ ਤੱਕ ਤਿਆਰ ਨਹੀਂ, ਤਾਂ ਪੋਸਟਾਂ ਲਈ ਕਦੋਂ ਤਿਆਰ ਹੋਊਗੀ? ਤਾਂ ਇਸ ਕਰਕੇ ਇਹ ਥੋੜ੍ਹਾ ਜਿਹਾ ਆਪਾਂ ਨੂੰ ਸਮਝਣ ਦੀ ਲੋੜ ਆ ਕਿ ਸਰਕਾਰ ਦੇ ਕੋਲ ਸੋਹਣਾ ਸਮਾਂ ਹੈ ਆਪਣੇ ਕੋਲ ਪ੍ਰੈਸ਼ਰ ਪਾ ਕੇ ਪੋਸਟਾਂ ਲੈਣ ਦਾ। ਤਾਂ ਇਸੇ ਰਿਗਾਰਡਿੰਗ ਆਪਾਂ ਨੇ ਦੋ ਤਿੰਨ ਅਨਾਉਂਸਮੈਂਟ ਹੈ ਜਿਹੜੀਆਂ ਤੁਹਾਡੇ ਨਾਲ ਕਰਨੀਆਂ ਨੇ। ਸਭ ਤੋਂ ਪਹਿਲੀ ਚੀਜ਼ ਕਿ ਆਪਾਂ ਕੱਲ੍ਹ ਨੂੰ ਵੇਖੋ, ਜਿਹੜਾ ਫਾਜ਼ਿਲਕਾ ਦਾ ਬੱਚਾ ਵੀ, ਜ਼ਰੂਰੀ ਨਹੀਂ ਕਿ ਉਹ ਜਲਾਲਾਬਾਦ ਦੀ ਮੀਟਿੰਗ ਆ, ਉਹ ਲਗਭਗ ਪੂਰੇ ਪੰਜਾਬ ਲੈਵਲ ਦੀ ਮੀਟਿੰਗ ਆ। ਜਿਹੜਾ ਬੱਚਾ ਪੰਜਾਹ ਸੱਠ ਕਿਲੋਮੀਟਰ, ਸੌ ਕਿਲੋਮੀਟਰ ਤੱਕ ਦਾ ਹੈਗਾ, ਤਾਂ ਉਹ ਜਲਾਲਾਬਾਦ ਕੱਲ੍ਹ ਆ ਸਕਦਾ ਸ਼ਾਮ ਨੂੰ ਚਾਰ ਵਜੇ ਬੱਸ ਸਟੈਂਡ ਦੇ ਪਿਛਲੇ ਪਾਸੇ, ਮਤਲਬ ਬੱਸ ਸਟੈਂਡ ਦੇ ਪਿਛਲੇ ਪਾਸੇ ਕਮਰੇ ਦਾ ਰੋਡ ਹੈ, ਉੱਥੇ ਗੁਰਦੁਆਰਾ ਸਾਹਿਬ ਆ, ਉੱਥੇ ਮੀਟਿੰਗ ਰੱਖੀ ਹੋਈ ਆ। ਤਾਂ ਸਾਰੇ ਆਪਾਂ ਮੀਟਿੰਗ ਦੇ ਵਿੱਚ ਪਹੁੰਚੀਏ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਅਸੀਂ ਸੋਚ ਰਹੇ ਹਾਂ ਕਿ ਆਪਣਾ ਫਾਜ਼ਿਲਕਾ ਦਾ ਕਰਦੀ ਹੈ ਨਾ, ਤਾਂ ਇੱਕ ਅਸੀਂ ਇਹ ਆ ਕਿ ਅਸੀਂ ਤੇ ਫਾਜ਼ਿਲਕਾ ਦੇ ਵਿੱਚ ਆਪਾਂ ਇੱਕ ਪ੍ਰੋਟੈਸਟ ਅਨਾਉਂਸ ਕਰਦੇ ਹਾਂ। ਦੂਸਰਾ ਇਹ ਆ ਕਿ ਉਹਦੇ ਵਿੱਚ ਇੱਕ ਰਣਨੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਸੰਗਰੂਰ ਤੇ ਅਨੰਦਪੁਰ ਦੇ ਵਿੱਚ ਧਰਨੇ ਲਾਏ ਸੀ, ਤਾਂ ਸਰਕਾਰ ਦੇ ਵਿੱਚ ਹੋਰ ਪ੍ਰੈਸ਼ਰ ਬਿਲਡ ਕਰਨ ਵਾਸਤੇ ਅਸੀਂ ਡਿਪਾਰਟਮੈਂਟ ਦੇ ਉੱਤੇ ਵੀ ਧਰਨਾ ਲਾਵਾਂਗੇ। ਔਰ ਮੋਹਾਲੀ ਜਾਂ ਡਿਪਾਰਟਮੈਂਟ ਦੇ ਵਿੱਚ ਧਰਨਾ ਲਾਉਣਾ ਉਹ ਕੇਡਰ ਦੀ ਸਟਰੈਂਥ ਤੋਂ ਬਿਨਾਂ ਨਹੀਂ ਲੱਗਣਾ, ਇਹ ਗੱਲ ਇੱਕ ਸੱਚ ਹੈ। ਮਤਲਬ ਜੇ ਤੁਸੀਂ ਸਾਰੇ ਆਪਾਂ ਗੱਲ ਕਰੀਏ ਕੇਡਰ ਆ ਜਾਂ ਸਾਰਾ ਵਿਦਿਆਰਥੀ ਆ, ਉਹ ਆਪਾਂ ਨੂੰ ਸਪੋਰਟ ਕਰਦਾ ਹੈ, ਮਦਦ ਕਰਦਾ ਹੈ, ਤਾਂ ਆਪਾਂ ਡਿਪਾਰਟਮੈਂਟ ਘੇਰ ਸਕਦੇ ਹਾਂ। ਔਰ ਡਿਪਾਰਟਮੈਂਟ ਘੇਰਨ ਦੇ ਨਾਲ ਸਰਕਾਰ ਦੇ ਉੱਤੇ ਸਿੱਧਾ ਜਿਹੜੀ ਆ ਮਤਲਬ ਉਹਨਾਂ ਤੇ ਪ੍ਰੈਸ਼ਰ ਬਿਲਡ ਕੀਤਾ ਜਾ ਸਕਦਾ, ਕਿਉਂਕਿ ਡਿਪਾਰਟਮੈਂਟ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਹੀ ਸਿੱਖਿਆ ਮੰਤਰੀ ਦੀ ਕੋਠੀ ਆ।